ਤੋ ਅੱਜ ਮੈਂ ਸਮਝਦਾ ਹਾਂ ਵੀ ਇਹਨਾਂ ਮਹਾਂਪੁਰਖਾਂ ਨੂੰ ਜਿਨ੍ਹਾਂ ਸੇਵਾ ਸਿਮਰਨ ਨਾਲ ਸਾਨੂੰ ਲੋਕ ਸੁਖੀਏ ਪਰਲੋਕ ਸੁਹੇਲੇ ਬਣਾਇਆ ਹੈ, ਸੱਚੀ ਸ਼ਰਧਾਂਜਲੀ ਤੇ ਸਾਡੀ ਅਕੀਦਤ ਇਹ ਹੀ ਹੋਏਗੀ ਕਿ ਅਸੀਂ ਅਸਲ ਨਕਲ ਦੀ ਪਹਿਚਾਣ ਕਰੀਏ।
ਬਾਣੀ ਧੁਰ ਕੀ ਹੈ ਧੁਰੋਂ ਇਲਹਾਮ ਜੀ, ਦਾਤਾ ਮੁਕਤੀ ਦਾ ਕੇਵਲ ਹੈ ਰਾਮ ਜੀ। ਸੰਤ ਜਪਦੇ ਜਪਾਉਂਦੇ ਸਦਾ ਨਾਮ ਜੀ, ਜਿੱਥੇ ਬੈਠਣ ਉਹ ਸ਼ੋਭਨੀਕ ਥਾਨ ਪਿਆਰਿਓ, ਸੱਚੇ ਸਾਧੂਆਂ ਤੋਂ ਜਾਈਏ ਕੁਰਬਾਨ ਪਿਆਰਿਓ।
ਆਦ ਕਾਲ ਤੋਂ ਇਹ ਸੱਚ ਮਸ਼ਹੂਰ ਹੈ, ਹੁੰਦੀ ਅਸਲ ਨਾ ਨਕਲ ਜ਼ਰੂਰ ਹੈ। ਐਸਾ ਨਕਲ ਨੂੰ ਚੜਿਆ ਫਤੂਰ ਹੈ, ਹੋਇਆ ਲੱਭਣਾ ਕਠਨ ਅੱਜ ਸੱਚਾਈ ਜੀ। ਰਹਿਣਾ ਬਚ ਕੇ ਬਨਾਰਸੀ ਠੱਗਾਂ ਤੋਂ ਭਾਈ ਜੀ।
ਓ ਨਾਮ ਨਾਮੀ ਨਾਲ ਜੀਵ ਨੂੰ ਮਿਲਾ ਦੇਵੇ, ਨਾਮ ਹਉਮੈ ਵਾਲੀ ਜੜ ਨੂੰ ਹਿਲਾ ਦੇਵੇ। ਗੇੜੇ ਜੰਮਣ ਤੇ ਮਰਨ ਦੇ ਮੁਕਾ ਦੇਵੇ ਜੀ, ਗੇੜੇ ਜੰਮਣ ਤੇ ਮਰਨ ਦੇ ਮੁਕਾ ਦੇਵੇ। ਜਨ ਰਾਹੀ ਮਿਲੇ ਰੱਬ ਦਾ ਗਿਆਨ ਪਿਆਰਿਓ, ਸੱਚੇ ਸਾਧੂਆਂ ਤੋਂ ਜਾਈਏ ਕੁਰਬਾਨ ਪਿਆਰਿਓ।
ਰਾਮਾਨੰਦ ਰਵਿਦਾਸ ਤੇ ਕਬੀਰ ਜੋ, ਲਹਿਰ ਭਗਤੀ ਦੀ ਸੱਚੀ ਤਸਵੀਰ ਜੋ, ਹੋਈ ਉਥੇ ਵੀ ਪਖੰਡ ਦੀ ਅਖੀਰ ਜੋ। ਤਾਈਓ ਚਰਚਾ ਗੁਰੂ ਗ੍ਰੰਥ ਵਿੱਚ ਆਈ ਜੀ, ਰਹਿਣਾ ਬਚ ਕੇ ਬਨਾਰਸੀ ਠੱਗਾਂ ਤੋਂ ਭਾਈ ਜੀ।
ਓ ਸੱਚ ਬਚਨ ਪ੍ਰੇਮੀ ਲੈ ਜੋ ਪਾਲ ਜੀ, ਸੰਗ ਸਾਧੂਆਂ ਦੇ ਨਾਹੀ ਕਿਛ ਕਾਲ ਜੀ। ਹੁੰਦੇ ਨਾਦਰੋਹੀ ਨਾਦਰ ਨਿਹਾਲ ਜੀ, ਧਰਮ ਅਰਥ ਕਾਮ ਮੋਖ ਵਰਦਾਨ ਪਿਆਰਿਓ, ਸੱਚੇ ਸਾਧੂਆਂ ਤੋਂ ਜਾਈਏ ਕੁਰਬਾਨ ਪਿਆਰਿਓ।
ਝੂਠੇ ਝੂਠ ਬੋਲ ਪਾਪ ਵੀ ਕਮਾਉਂਦੇ ਨੇ, ਝੂਠ ਬੋਲ ਪਾਪ ਵੀ ਕਮਾਉਂਦੇ ਨੇ, ਲੁੱਟਣੇ ਨੂੰ ਭੇਖ ਨਵੇਂ ਨਵੇਂ ਪਾਉਂਦੇ ਨੇ, ਧੋਖੇ ਭੋਲੇ ਅੰਧ ਵਿਸ਼ਵਾਸੀ ਖਾਂਦੇ ਨੇ, ਬਾਣੇ ਤੇ ਅਡੰਬਰ ਨੇ ਇੱਥੇ ਅੰਨੀ ਪਾਈ ਜੀ, ਰਹਿਣਾ ਬਚ ਕੇ ਬਨਾਰਸੀ ਠੱਗਾਂ ਤੋਂ ਭਾਈ ਜੀ।
ਸੰਤ ਕਦੇ ਵੀ ਅਡੰਬਰ ਨੀ ਕਰਦਾ, ਨਿਰਭਉ ਨਿਰਵੈਰ ਰੂਪ ਹਰਦਾ। ਸੱਚ ਰਾਜਨੀਤੀ ਪਾਵਰੋਂ ਨੀ ਡਰਦਾ, ਪਾਵੇ ਵਹਿਮ ਨਾ ਕਿਸੇ ਦੀ ਰੱਖੇ ਕਾਣ ਪਿਆਰਿਓ, ਸੱਚੇ ਸਾਧੂਆਂ ਤੋਂ ਜਾਈਏ ਕੁਰਬਾਨ ਪਿਆਰਿਓ।
ਗੁਰਾਂ ਸਿੱਖ ਦੀ ਹਣਸ ਬੁੱਧ ਕੀਤੀ ਏ, ਦੁੱਧੋਂ ਪਾਣੀ ਛਾਣੋ ਸਿੱਖ ਦੀ ਏ ਰੀਤੀ ਏ, ਅੱਗੇ ਸੋਚੇ ਅੰਧ ਵਿੱਚ ਪਿੱਛੇ ਬੀਤੀ ਏ, ਗੁਰਾਂ ਚਾਨਣ ਸ਼ਬਦ ਜੋਤ ਹੈ ਜਗਾਈ ਜੀ, ਰਹਿਣਾ ਬਚ ਕੇ ਬਨਾਰਸੀ ਠੱਗਾਂ ਤੋਂ ਭਾਈ ਜੀ।
ਹਰ ਨਾਮ ਸਾਧੂ ਤੇ ਗੋਬਿੰਦ ਸਦਾ ਰਹਿੰਦੇ ਏ, ਨਾਮ ਸਾਧੂ ਤੇ ਗੋਬਿੰਦ ਸਦਾ ਰਹਿੰਦੇ ਏ। ਜਗ ਆਸੂ ਚਾਨਣਾ ਉਹਨਾਂ ਤੋਂ ਲੈਂਦੇ ਏ, ਅੰਧ ਵਿਸ਼ਵਾਸੀ ਅੰਧਿਆਂ 'ਚ ਬਹਿੰਦੇ ਏ। ਅਟਲ ਅਸਲੀ ਸੰਤ ਦੀ ਪਛਾਣ ਪਿਆਰਿਓ, ਸੱਚੇ ਸਾਧੂਆਂ ਤੋਂ ਜਾਈਏ ਕੁਰਬਾਨ ਪਿਆਰਿਓ।
ਭਾਈ ਲੋਥ ਚੋਂ ਨਾ ਆਸ਼ੂਤੋਸ਼ ਉੱਠਿਆ, ਲੋਥ ਚੋਂ ਨਾ ਆਸ਼ੂਤੋਸ਼ ਉੱਠਿਆ, ਕਿੱਥੇ ਗਿਆ ਪਨਿਹਾਰਾ ਜਿੰਨੇ ਲੁੱਟਿਆ, ਗਿਆ ਪਨਿਹਾਰਾ ਜਿੰਨੇ ਲੁੱਟਿਆ। ਅੰਤ ਸਰਸੇ ਵਾਲਾ ਵੀ ਜੇਲੀ ਸੁੱਟਿਆ, ਮਸਤ ਜਾਨ ਲੈਣਾ ਵਾਰੀ ਬਾਕੀਆਂ ਦੀ ਆਈ ਜੀ, ਰਹਿਣਾ ਬਚ ਕੇ ਬਨਾਰਸੀ ਠੱਗਾਂ ਤੋਂ ਭਾਈ ਜੀ।
ਰਹਿਣਾ ਬਚ ਕੇ ਬਨਾਰਸੀ ਠੱਗਾਂ ਤੋਂ ਭਾਈ ਜੀ।